ਲਓ ਬਈ, ਬਾਈ ਦੀ ਨਾ ਘਰ ਦੀ ਬਰੀਡ ਆ। ਜਿਹੜੇ ਭਰਾ ਆਖਦੇ ਹੁੰਦੇ ਨਾ ਵੀ ਫਾਰਮ ਵਾਲੀ ਗਾਂ ਮਿਲ ਜੇ, ਅੱਜ ਤੁਹਾਨੂੰ ਫਾਰਮ ਵਾਲੀ ਗਾਂ ਵਿਖਾਉਣ ਲੱਗੇ ਆ ਦੋਸਤੋ। ਫਾਰਮ ਦੇ ਵਿੱਚ ਆ ਤੇ ਹਵਾਨੇ ਦੀ ਜੱਜਮੈਂਟ ਕਰੋ ਜੀ, ਉੱਪਰ ਤੋਂ ਲੈ ਕੇ ਥੱਲੇ ਤਾਈਂ ਸੋਹਣਾ ਥਣਾਂ ਦਾ ਸਾਈਜ਼ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਝਬੇਲ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਫਾਰਮ ਦੇ ਵਿੱਚੋਂ ਆਪਾਂ ਵੀਡੀਓ ਕਵਰ ਕਰਨ ਲੱਗੇ ਆ ਦੋਸਤੋ। ਗੱਭਣ ਗਾਂ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੇ ਵੀਰ ਚੰਗੀ ਗਾਂ ਭਾਲਦੇ ਨਾ ਫਾਰਮ ਵਾਲੀ, ਤੇ ਅੱਜ ਤੁਹਾਨੂੰ ਫਾਰਮ ਦੇ ਵਿੱਚੋਂ ਆਪਾਂ ਵੈੜ ਦਿਖਾਉਣ ਲੱਗੇ ਆ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਵੀਰ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਠੀਕ ਆ, ਕੁਲਵਿੰਦਰ ਸਿੰਘ। ਠੀਕ ਆ ਬਾਈ ਕੁਲਵਿੰਦਰ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ ਜੀ।
97810 79039।
ਹਾਂਜੀ। ਠੀਕ ਆ। ਤੇ ਬਈ ਇਹ ਗਾਂ ਅੱਜ ਆਪਾਂ ਇੱਕ ਸੇਲ ਕਰਨੀ ਆ?
ਹਾਂਜੀ ਹਾਂਜੀ।
ਠੀਕ ਆ। ਕਿੰਨਵਾਂ ਸੂਆ ਸੂਣ ਰਹੀ ਹੈ ਇਹ?
ਇਹ ਜੀ ਹੁਣ ਤੀਜਾ ਸੂਆ ਸੂਣੀ ਹੈ।
ਠੀਕ ਆ, ਤੀਜਾ ਸੂਆ ਸੂਣੀ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਲੈ ਜੂ ਬਾਈ?
ਦਿਨ ਇਹ ਵੀਰੇ 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ। ਅੱਜ ਯਾਨੀ ਕਿ 30 ਤਰੀਕ ਹੋ ਗਈ।
ਹਾਂਜੀ ਹਾਂਜੀ।
ਠੀਕ ਆ, 2 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਪੈਸਿਟੀ ਦੀ ਗੱਲ ਕਰੀਏ ਬਈ, ਕਿੰਨਾ ਦੁੱਧ ਪਾ ਦਿੰਦੇ?
ਦੁੱਧ ਕਪੈਸਿਟੀ ਵੀਰੇ ਆਪਣੇ ਘਰ ਦੀ ਵਹਿੜ ਹੈ ਜੀ ਇਹ।
ਠੀਕ ਆ।
ਤੇ 42 ਲੀਟਰ ਦੁੱਧ ਦਾ ਪਿਛਲੇ ਸਾਲ ਦਾ ਰਿਕਾਰਡ ਹੈ।
ਦੂਜੇ ਸੂਏ 42 ਲੀਟਰ ਆਪਾਂ ਚੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਆ। ਤੇ ਬਈ ਕੋਈ ਸੀਮਨ ਲੱਗੇ ਦਾ ਪਤਾ ਹੋਵੇ?
ਸੀਮਨ ਵੀਰੇ ਦੇ ਸੈਕ ਦਾ 50051 ਲੱਗਾ।
50051 ਸੈਕ ਦਾ।
ਹਾਂਜੀ ਹਾਂਜੀ।
ਠੀਕ ਆ। ਕੋਈ ਆਪਦਾ ਇਹਦਾ ਪਤਾ ਹੋਵੇ?
ਆਪ ਦੇ ਕੈਲਸਨ ਦੀ ਹੈ ਵੀਰੇ, ABS ਦੇ ਕੈਲ।
ਕੈਲਸਨ ਦੀ।
ਹਾਂਜੀ।
ਠੀਕ ਆ। ਲਓ ਵੀ ਸਾਰਾ ਰਿਕਾਰਡ ਮਿਲ ਗਿਆ ਤੁਹਾਨੂੰ। ਜਿਹੜੇ ਭਰਾ ਦੇ ਪਸੰਦ ਹੋਏ, ਨੇੜੇ ਹੋ ਕੇ ਤੁਹਾਨੂੰ ਜੱਜਮੈਂਟ ਕਰਵਾ ਦਿੰਨੇ ਆ। ਬਈ ਇੱਥੇ ਫਾਰਮ ਕਿੰਨੇ ਕੁ ਚਿਰ ਤੋਂ ਆਪਾਂ ਸ਼ੁਰੂ ਕੀਤਾ ਹੋਇਆ?
ਫਾਰਮ ਵੀਰੇ ਆਪਣਾ ਨਾ ਕੰਮ ਤਾਂ ਕਾਫੀ ਪੁਰਾਣਾ, 17 18 ਸਾਲ।
ਠੀਕ ਆ।
ਫਾਰਮ ਸ਼ਿਫਟ ਕੀਤੇ ਨੂੰ 2 ਸਾਲ ਹੋ ਗਏ। ਪਹਿਲਾਂ ਆਪਣਾ ਘਰੇ ਪਿੰਡ ਕੰਮ ਸੀ।
ਠੀਕ ਆ। ਠੀਕ ਹੈ, ਪਹਿਲਾਂ ਪਿੰਡ ਦੇ ਵਿੱਚ ਸੀਗਾ।
ਹਾਂ ਹਾਂ, ਬਰੀਡ ਸਾਰੀ ਆਪਣੀ ਘਰ ਦੀ ਆਪਦੀ ਹੈ।
ਠੀਕ ਆ, ਹੈ ਘਰ ਦੀ ਬਰੀਡ।
ਹਾਂਜੀ ਹਾਂਜੀ।
ਠੀਕ ਆ। ਲਓ ਬਈ ਬਾਈ ਦੀ ਨਾ ਘਰ ਦੀ ਬਰੀਡ ਆ। ਜਿਹੜੇ ਭਰਾ ਆਖਦੇ ਹੁੰਦੇ ਨਾ ਵੀ ਫਾਰਮ ਵਾਲੀ ਗਾਂ ਮਿਲ ਜੇ, ਅੱਜ ਤੁਹਾਨੂੰ ਫਾਰਮ ਵਾਲੀ ਗਾਂ ਵਿਖਾਉਣ ਲੱਗੇ ਆ ਦੋਸਤੋ। ਫਾਰਮ ਦੇ ਵਿੱਚ ਆ ਤੇ ਹਵਾਨੇ ਦੀ ਜੱਜਮੈਂਟ ਕਰੋ ਜੀ, ਉੱਪਰ ਤੋਂ ਲੈ ਕੇ ਥੱਲੇ ਤਾਈਂ ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਬਾਈ ਤਾਂ ਮਸ਼ੀਨੀ ਚਵਾਈ ਕਰਦਾ ਹੋਊ ਤੇ ਥਣ ਸੋਹਣਾ ਲੱਗਿਆ, ਹੱਥੀਂ ਚਵਾਈ ਭਾਵੇਂ ਤੁਸੀਂ ਚਵਾਈ ਕਰ ਲਓ ਜੀ। ਸਾਈਜ਼ ਗੈਪ ਚੈੱਕ ਕਰ ਸਕਦੇ ਆ। ਬਾਕੀ ਦੋਸਤੋ 30 ਤਰੀਕ ਹੋ ਗਈ ਅੱਜ ਤੇ 2 ਤਰੀਕ ਤਾਈਂ ਦਿਨ ਪੂਰੇ ਆ ਇਹਦੇ ਕਰਮ ਵਾਲੀ ਦੇ। ਗੈਪ ਸਾਈਜ਼ ਦੀ ਗੱਲ ਕਰੀਏ ਬਹੁਤ ਸੋਹਣਾ, ਤੇ ਰਾਜੀ ਪਲੀ ਦੀ ਗੱਲ ਕਰੀਏ ਨਾ ਦੋਸਤੋ, ਸੰਭੀ ਸੁੰਭੀ ਚੰਗੀ ਆ, ਚੈੱਕ ਕਰ ਸਕਦੇ ਆ। ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਵਿਖਾਉਣੇ ਆ। ਲੈ ਵੀ ਮਾੜਾ ਜਿਹਾ ਨੂੰ ਗੇੜਾ ਕਢਵਾ ਦੀ, ਜਿਹੜੇ ਭਰਾ ਦੇ ਪਸੰਦ ਹੋਵੇ। ਵੇਲ ਵੂਲ ਨੂੰ ਸੋਹਣੀ ਆ ਦੋਸਤੋ, ਕੱਦ ਕਾਠ ਸੋਹਣਾ।
ਬਾਕੀ ਬਾਈ ਦੇ ਘਰ ਦੀ ਬਰੀਡ ਆ, ਤੀਜਾ ਸੂਆ ਸੂਣਾ, ਦੂਜੇ ਸੂਏ 42 ਲੀਟਰ ਚੋਇਆ ਹੋਇਆ ਇਹਦੇ ਥੱਲੋਂ ਬਾਈ ਹਰਾਂ ਨੇ, ਦੇਖ ਸਕਦੇ ਆ। ਰੀੜ੍ਹ ਦੀ ਹੱਡੀ ਦੀ ਗੱਲ ਕਰੀਏ ਦੋਸਤੋ, ਬਿਲਕੁਲ ਸਿੱਧੀ, ਚਮਕ ਦਮਕ ਸੋਹਣੀ ਆ ਦੋਸਤੋ। ਸਾਰਾ ਤੁਹਾਨੂੰ ਰਿਕਾਰਡ ਬਾਈ ਤੋਂ ਪੁੱਛਤਾ। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਰੇਟ ਕੀ ਕਰਾਂਗੇ ਇਹਦਾ ਫਿਰ?
ਇਹ ਰੇਟ ਵੀਰੇ 2.25 ਲੱਖ ਰੁਪਏ।
2.25 ਲੱਖ। ਠੀਕ ਆ, ਕੋਈ ਥੋੜਾ ਬਹੁਤਾ ਠੀਕ ਆ।
ਬਾਕੀ ਮੌਕੇ ਤੇ ਹਾਂ ਮਾਣ ਤਾਣ ਹੋ ਜਾਊਗਾ।
ਲਓ ਵੀ 2.25 ਲੱਖ ਦੇ।
ਦੁੱਧ ਆਪਣੀ ਗਾਰੰਟੀ ਹੈ ਵੀਰੇ ਸਾਰੀ।
ਠੀਕ ਆ।
ਦੁੱਧ ਦੀ ਗਾਰੰਟੀ ਹੈ, ਦੁੱਧ ਆਪਣੀ ਘਰ ਦੀ ਵਹਿੜਾ, ਮਾਂ ਇਹਦੀ ਘਰ ਦੀ, ਸਾਰਾ ਆਪਣੀ।
ਠੀਕ ਆ, ਜੇ ਕੋਈ ਭਰਾ ਆਪਣੇ ਨਾਲ ਸਾਈ ਕਰ ਲਿਆ, ਆਪਾਂ ਚਵਾ ਵੀ ਦੇਵਾਂਗੇ, ਮੋਟੀ ਜਿਹੀ ਗੱਲ ਕਹੀਏ।
ਪੁਰਾਣਾ ਕੰਮ ਆ ਸਾਰਾ। ਹਾਂ ਹਾਂ ਹਾਂ।
ਠੀਕ ਆ। ਲਓ ਵੀ 2.25 ਲੱਖ ਦੇ ਵਿੱਚੋਂ ਨਾ ਥੋੜਾ ਬਹੁਤਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜਾ ਭਰਾ ਆਂਹਦਾ ਨਾ ਵੀ ਅਸੀਂ ਚੋ ਕੇ ਲਿਜਾਣੀ ਆ, ਸਾਈ ਤੁਸੀਂ ਖੁੱਲ੍ਹੀ ਪਾ ਦਿਓ ਜੇ ਬਾਈ ਨੂੰ, ਤੇ ਤੁਸੀਂ ਦੁੱਧ ਇੱਥੇ ਚੋ ਕੇ ਵੀ ਲਿਜਾ ਸਕਦੇ ਆ। ਕੱਦ ਵੇਲ ਦੀ ਗੱਲ ਕਰੀਏ ਦੋਸਤੋ, ਫੁੱਲ ਗਾਰੰਟੀ ਵਾਲੀ ਆ, ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਥਣਾਂ ਦਾ ਸਾਈਜ਼ ਜੇ ਗੱਲ ਕਰੀਏ ਨਾ, ਤੁਹਾਨੂੰ ਦੁਬਾਰੇ ਜੱਜਮੈਂਟ ਕਰਾਉਣੇ ਆ, ਰੂਹ ਖੁਸ਼ ਹੁੰਦੀ ਹੈ ਦੋਸਤੋ ਵੇਖ ਕੇ ਨਾ ਵੈੜ। ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਵਾਨਾ ਟੁੱਟਵਾਂ ਹੋਊਗਾ, ਬਰੀਡ ਪੱਖ ਤੋਂ ਬਹੁਤ ਜਾਤ ਕੁਆਲਿਟੀ ਵਾਲੀ ਵੈੜ ਆ ਦੋਸਤੋ, ਚੈੱਕ ਕਰੋ। ਜਿਹੜੇ ਭਰਾ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਝਵੇਲ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਕਵਰ ਕਰਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।